ਆਮ ਤੌਰ ਦੇ ਉੱਤੇ ਧਾਰਨਾ ਪ੍ਰਚਲਿਤ ਹੈ ਸਮਾਜ ਵਿੱਚ ਕਿ ਮਨੁੱਖ ਦੇ ਕੋਲ ਵਿੱਦਿਆ ਬਹੁਤ ਹੋਵੇ ਤੇ ਉਹਨੂੰ ਗਰੂਰ ਵੀ ਹੁੰਦਾ ਹੈ, ਧਨ ਬਹੁਤ ਹੋਵੇ ਤੇ ਹੰਕਾਰ ਹੁੰਦਾ ਹੈ, ਪਦਵੀ ਹੋਵੇ ਹੰਕਾਰ ਹੁੰਦਾ ਹੈ, ਯਾਨੀ ਇਹਨਾਂ ਚੀਜ਼ਾਂ ਦਾ ਹੰਕਾਰ। ਪਰ ਜਿਹੜੇ ਲੋਕ ਘਰ, ਪਰਿਵਾਰ, ਸਮਾਜ ਸਭ ਕੁਝ ਛੱਡ ਕੇ ਜੰਗਲਾਂ ਪਹਾੜਾਂ ਵਿੱਚ ਚਲੇ ਜਾਂਦੇ ਨੇ, ਮਹਾਰਾਜ ਨੇ ਕਿਹਾ ਹੰਕਾਰ ਉਹਨਾਂ ਕੋਲੋਂ ਵੀ ਨਹੀਂ ਛੁੱਟਿਆ। ਜਿਸ ਵੇਲੇ ਉਹ ਇਹ ਸਾਰਾ ਕੁਝ ਹੰਢਾ ਰਹੇ ਸਨ, ਉਹਨਾਂ ਨੂੰ ਲੱਗਿਆ ਇਹ ਰਾਜ ਭਾਗ ਹੰਕਾਰ ਹੈ। ਉਹਨਾਂ ਨੂੰ ਲੱਗਿਆ ਇਹ ਧਨ ਦੌਲਤ ਹੰਕਾਰ ਪੈਦਾ ਕਰਦਾ ਹੈ, ਮੋਹ ਪੈਦਾ ਕਰਦਾ ਹੈ, ਇਹਨੂੰ ਛੱਡ ਦੇਣਾ ਚਾਹੀਦਾ, ਇਹਨੂੰ ਛੱਡਾਂਗੇ ਤੇ ਸਮੱਸਿਆ ਦਾ ਹੱਲ ਹੋ ਜਾਏਗਾ। ਪਰ ਕਬੀਰ ਜੀ ਮਹਾਰਾਜ ਨੇ ਕਿਹਾ ਉਹ ਜੰਗਲਾਂ ਚਲੇ ਗਏ, ਸਭ ਕੁਝ ਛੱਡ ਕੇ ਇਕੱਲੇ ਹੋ ਗਏ, ਸਰੀਰ ਦੀਆਂ ਲੋੜਾਂ ਵੀ ਉਹਨਾਂ ਨੇ ਤਿਆਗ ਦਿੱਤੀਆਂ, ਪਰ ਸਮੱਸਿਆ ਦਾ ਹੱਲ ਨਹੀਂ ਹੋਇਆ, ਕਿਉਂਕਿ ਉਹ ਗਲਤ ਜਗ੍ਹਾ ਦੇ ਉੱਤੇ ਗਲਤ ਚੀਜ਼ ਨੂੰ ਟਾਰਗੇਟ ਕਰ ਰਹੇ ਸਨ। ਸਮੱਸਿਆ ਮਨ ਵਿੱਚ ਸੀ, ਉਹ ਉਹਨੂੰ ਬਾਹਰੋਂ ਖੋਜ ਰਹੇ ਸਨ। ਮਾਨ ਮੁਨੀ ਮੁਨਵਰ ਗਲੇ ਮਾਨ ਸਭੈ ਕੋ ਖਾਏ, ਚਾਲੇ ਥੇ ਹਰ ਮਿਲਣ ਕੋ ਬੀਚੈ ਅਟਕਿਓ ਚੀਤ। ਅਸਲ ਵਿੱਚ ਉਹ ਮਨ ਦੀ ਪ੍ਰਵਿਰਤੀ ਨੂੰ ਬਦਲਣ ਦੀ ਲੋੜ ਸੀ। ਉਹਨਾਂ ਨੇ ਚੀਜ਼ਾਂ ਬਦਲੀਆਂ, ਥਾਂ ਬਦਲੀ, ਜਗ੍ਹਾ ਬਦਲੀ, ਅੰਤਰਾਤਮਾ ਤੇ ਉਹੀ ਸੀ, ਅੰਦਰ ਚੀਜ਼ਾਂ ਉਹੀ ਸਨ। ਇਹ ਤਾਂ ਉਵੇਂ ਦੀ ਖੇਡ ਹੈ, ਜਿਵੇਂ ਤੁਸੀਂ ਜ਼ਹਿਰ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਰੱਖ ਦਿਓ ਤੇ ਇਹ ਸੋਚੋ ਵੀ ਇਹ ਹੁਣ ਅੰਮ੍ਰਿਤ ਬਣੇਗਾ, ਕਿਵੇਂ ਬਣੇਗਾ? ਉਹ ਆਪਣੀ ਤਸੀਰ ਕਿਵੇਂ ਛੱਡਦਾ? ਜੇ ਇਸ ਚੀਜ਼ ਨੂੰ ਅਸੀਂ ਰਾਜ ਪਦਵੀ ਤੋਂ ਚੁੱਕ ਕੇ ਜੰਗਲ ਵਿੱਚ ਲੈ ਗਏ ਹਾਂ, ਘਰ ਤੋਂ ਚੁੱਕ ਕੇ ਸੰਨਿਆਸ ਦੇ ਖਾਤੇ ਪਾ ਲਿਆ, ਉਦਾਸ ਦੇ ਖਾਤੇ ਪਾ ਲਿਆ, ਅੰਦਰ ਚੀਜ਼ ਤਾਂ ਉਹੀ ਜਾ ਰਹੀ ਹੈ, ਟਰੈਵਲ ਤਾਂ ਉਹੀ ਹੋ ਰਿਹਾ ਹੈ, ਸਫ਼ਰ ਤਾਂ ਉਹੀ ਚੱਲ ਰਿਹਾ ਹੈ। ਇਸ ਕਰਕੇ ਮਹਾਰਾਜ ਨੇ ਇਹਦੀ ਜੁਗਤ ਦੱਸੀ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੈ ਸਵਾਰਿਆ। ਪਕੜ ਮਨ ਦੀ ਹੈ, ਜਿੰਨਾ ਚਿਰ ਮਨ ਆਪਣੀ ਪਕੜ ਢਿੱਲੀ ਨਹੀਂ ਕਰੇਗਾ, ਛੱਡੇਗਾ ਨਹੀਂ, ਓਨਾ ਚਿਰ ਸਮੱਸਿਆ ਦਾ ਹੱਲ ਨਹੀਂ ਹੋਏਗਾ। ਚੀਜ਼ ਬਦਲਣ ਨਾਲ, ਚੀਜ਼ ਛੱਡਣ ਨਾਲ, ਚੀਜ਼ ਅਪਣਾਉਣ ਨਾਲ, ਵਸਤੂ ਦਾ ਤਿਆਗ ਕਰ ਦੇਣ ਨਾਲ ਮਹਿਜ਼ ਹੱਲ ਨਹੀਂ ਹੋ ਸਕਦਾ, ਜਾਂ ਜਗ੍ਹਾ ਬਦਲਣ ਨਾਲ ਵੀ ਹੱਲ ਨਹੀਂ ਹੋ ਸਕਦਾ। ਮਹਾਰਾਜ ਨੇ ਤਾਂ ਇਹ ਵੀ ਲਿਖਿਆ, ਤੀਰਥ ਜਾਓ ਤਾਂ ਹਉ ਹਉ ਕਰਤੇ। ਇਹ ਤੀਰਥਾਂ ਤੇ ਕਿਹੜਾ ਹੰਕਾਰ ਹੈ ਨਹੀਂ, ਉੱਥੇ ਵੀ ਹੈ। ਉੱਥੇ ਕਿਹੜਾ ਮੋਹ ਨਹੀਂ ਹੈ, ਉੱਥੇ ਵੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਇਸੇ ਕਰਕੇ ਕਹਿ ਰਹੇ ਨੇ, ਤ੍ਰਿਸ਼ਨਾ ਇੱਕ ਅੱਗ ਹੈ, ਵਿਖਿਆ ਮੈਂ ਕਿਨਹੀ ਤ੍ਰਿਪਤ ਨਾ ਪਾਈ। ਇਹਦੇ ਵਿੱਚ ਬੇਚੈਨੀ ਹੈ, ਭਟਕਣਾ ਹੈ, ਮਨ ਦੀ ਸਥਿਰਤਾ, ਅੰਦਰ ਦਾ ਟਿਕਾ, ਅੰਦਰ ਦੀ ਸ਼ਾਂਤੀ ਨਹੀਂ, ਕਲਪਨਾ ਹੈ ਇੱਕ, ਸਦਾ ਲੱਗੀ ਰਹਿੰਦੀ ਹੈ ਬੰਦੇ ਨੂੰ।
ਤੇ ਦਸ਼ਾ ਕੀ, ਜਿਉ ਪਾਵਕ ਈਂਧਨ ਨਹੀਂ ਧਰਾਪੈ। ਪਾਵਕ ਅੱਗ ਨੂੰ ਕਹਿੰਦੇ ਨੇ, ਈਂਧਨ ਲੱਕੜਾਂ ਨੂੰ ਕਹਿੰਦੇ, ਬਾਲਣ ਨੂੰ। ਵੀ ਹੁਣ ਅੱਗ ਬਲ ਰਹੀ, ਉਹਦੇ 'ਚ ਬੰਦਾ ਲੱਕੜਾਂ ਸੁੱਟੀ ਜਾਏ, ਸੁੱਟੀ ਜਾਏ, ਸੁੱਟੀ ਜਾਏ ਤੇ ਇਹ ਸੋਚੇ ਕਿ ਇਹਦੇ ਵਿੱਚ ਬੇਬਹਾ ਲੱਕੜ ਜਾਂ ਬਾਲਣ ਪਾਉਣ ਨਾਲ ਅੱਗ ਜਦੋਂ ਰੱਜ ਜਾਏਗੀ ਤੇ ਆਪੇ ਬੁਝ ਜਾਏਗੀ। ਮਹਾਰਾਜ ਕਹਿੰਦੇ ਨੇ ਅੱਗ ਓਨੀ ਹੀ ਤੇਜ਼ ਹੋਵੇਗੀ ਜਿੰਨਾ ਉਹਦੇ 'ਚ ਬਾਲਣ ਪੈਂਦਾ ਜਾਏਗਾ, ਉਹ ਸ਼ਾਂਤ ਨਹੀਂ ਹੋਵੇਗੀ, ਅੱਗ ਰੱਜੇਗੀ ਨਹੀਂ, ਉਹ ਸਭ ਕੁਝ ਸਾੜ ਕੇ ਸੁਆਹ ਕਰਨ ਦੀ ਤਾਕਤ ਰੱਖਦੀ ਹੈ। ਤ੍ਰਿਸ਼ਨਾ ਕਦੇ ਵੀ ਤ੍ਰਿਸ਼ਨਾਲੂ ਕਰਮ ਕੀਤਿਆਂ ਸ਼ਾਂਤ ਨਹੀਂ ਹੋ ਸਕਦੀ, ਉਹਦੇ 'ਚ ਸਬਰ ਦਾ ਤਰੌਂਕਾ ਮਾਰਨਾ ਪਏਗਾ, ਜਿਸ ਨੂੰ ਮਹਾਰਾਜ ਨੇ ਬਾਣੀ ਵਿੱਚ ਲਿਖਿਆ, ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਮਹਾ ਸੰਤੋਖ ਹੋਵੈ ਗੁਰਬਚਨੀ, ਪ੍ਰਭ ਸਿਉ ਲਾਗੈ ਪੂਰਨ ਧਿਆਨ।